ਸਤਿ ਸ਼੍ਰੀ ਅਕਾਲ, My Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਔਰ ਇਸ ਕਾਲ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਕੱਲ ਪੰਦਰਾਂ ਅਗਸਤ ਨੂੰ ਸਵੇਰੇ ਇੱਕ march ਕੱਢਿਆ ਜਾਵੇਗਾ ਔਰ ਜਿਹੜਾ Chandigarh ਵਾਲੇ ਪਾਸੇ ਜਿਹੜਾ ਉਹ ਕੱਢਿਆ ਜਾਵੇਗਾ। ਜਿੱਦਾਂ ਕਿ ਤੁਹਾਨੂੰ ਦੱਸ ਦਿੰਦੇ ਕਿ ਕੌਮੀ ਇਨਸਾਫ ਮੋਰਚਾ ਜਿਹੜਾ ਹੈਗਾ ਬਿਲਕੁਲ Chandigarh ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਔਰ ਇਹ march ਜਿਹੜਾ ਹੈ ਇਸ ਬਾਰਡਰ ਤੋਂ Chandigarh ਵਾਲੇ ਪਾਸੇ ਜਾਵੇਗਾ। ਹਾਲਾਂਕਿ ਇਸ ਕਾਲ ਨੂੰ ਲੈ ਕੇ ਬੱਤੀ ਕਿਸਾਨ ਜਥੇਬੰਦੀਆਂ ਨੂੰ ਵੀ ਇੱਕ ਚਿੱਠੀ ਲਿਖੀ ਗਈ ਔਰ ਚਿੱਠੀ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਦਾ ਸਾਥ ਜਿਹੜਾ ਮੰਗਿਆ ਗਿਆ। ਔਰ ਇਸ ਸਮੇਂ ਸਾਥ ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ ਜਥੇਦਾਰ ਰਾਜਾ ਰਾਜ ਸਿੰਘ ਜੀ ਨੇ, ਖਾਸ ਗੱਲਬਾਤ ਕਰ ਲੈਂਦੇ ਹਾਂ। ਇੱਕ ਤਾਂ ਚਿੱਠੀ ਲਿਖੀ ਗਈ ਹੈ ਜੀ, ਇੱਕ ਕਾਲ ਦਿੱਤੀ ਗਈ ਹੈ ਔਰ ਇੱਕ ਹੋਰ ਜਿਹੜੀ ਹੈਗੀ ਹੈ ਬੰਦੀ ਸਿੰਘ ਦੀ ਰਿਹਾਈ ਜਿਹੜੀ ਅੱਜ ਹੋਣ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਤੋਂ ਲਗਾਤਾਰ ਜਾਰੀ ਆ। ਵੀਹ ਮਹੀਨਿਆਂ ਤੋਂ ਇੱਥੇ ਅਸੀਂ ਡਟੇ ਬੈਠੇ ਹਾਂ ਤੇ ਕੌਮੀ ਇਨਸਾਫ ਮੋਰਚੇ ਵੱਲੋਂ ਪੰਦਰਾਂ ਅਗਸਤ ਦੀ ਜਿਹੜੀ ਕਾਲ ਦਿੱਤੀ ਗਈ ਸੀ Chandigarh ਜਾਣ ਦੀ ਸਤਾਰਾਂ ਸੈਕਟਰ ਦੇ ਵਿੱਚ, ਉਹ ਕੱਲ੍ਹ ਨੂੰ ਪਹਿਲਾਂ ਸੀਗਾ ਇਹਨਾਂ ਨੇ ਪ੍ਰੋਗਰਾਮ ਰੱਖਿਆ ਤਾਲਮੇਲ ਕਮੇਟੀ ਨੇ ਵੀ ਉੱਥੇ ਸਤਾਰਾਂ ਸੈਕਟਰ ਦੇ ਵਿੱਚ ਪਹੁੰਚੇ। ਫਿਰ ਪ੍ਰਸ਼ਾਸਨ ਦੇ ਨਾਲ ਇਹਨਾਂ ਦੀ ਕੋਈ ਜਿਹੜੀ ਹੈਗੀ ਬੈਠਕ ਹੋਈ, ਉਹਦੇ ਵਿੱਚ ਉਹ ਨਹੀਂ ਮੰਨੇ ਸਤਾਰਾਂ ਸੈਕਟਰ ਜਾਣ ਨੂੰ। ਫਿਰ ਇਹਨਾਂ ਨਾਲ ਜਿਹੜਾ ਕੋਈ ਰੂਟ ਤੈਅ ਕਰਿਆ, ਉਹਦੇ ਮੁਤਾਬਕ ਹੁਣ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚਣ। ਇੱਥੋਂ ਜਿਹੜੀ ਇੱਕ ਰੋਸ march ਵਿਸ਼ਾਲ ਕੱਢਿਆ ਜਾਣਾ Chandigarh ਦੇ ਵਿੱਚ ਦੀ ਹੁੰਦਾ ਹੋਇਆ, ਮੋਹਾਲੀ ਹੁੰਦਾ ਹੋਇਆ, ਫਿਰ ਦੁਬਾਰਾ ਇੱਥੇ ਆਊਗਾ। ਤੇ ਕੱਲ੍ਹ ਨੂੰ ਸਵਾ ਗਿਆਰਾਂ ਬਾਰਾਂ ਵਜੇ ਦਾ ਵਾ, ਸਾਰੀਆਂ ਸੰਗਤਾਂ ਵਹੀਰਾਂ ਘੱਤ ਕੇ ਮੋਰਚੇ ਦੇ ਵਿੱਚ ਪਹੁੰਚਣ। ਨੌਜਵਾਨ ਅਸੀਂ ਰੋਸ ਕਰਨਾ। ਦੇਖੋ, ਅਸੀਂ ਸਾਨੂੰ ਵੀਹ ਮਹੀਨਿਆਂ ਤੋਂ ਲਗਾਤਾਰ ਇੱਥੇ ਬੈਠੇ ਹਾਂ। ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀ ਜਿਹੜੀ ਚਾਲ ਆ ਬਹੁਤ ਹੌਲੀ ਆ ਤੇ ਵੀਹ ਮਹੀਨਿਆਂ ਦੇ ਦੌਰਾਨ ਦੋ ਸਿੰਘ ਪਹਿਲਾਂ ਰਿਹਾ ਹੋ ਚੁੱਕੇ ਨੇ, ਇੱਕ ਅੱਜ ਰਿਹਾਈ ਆ ਜਿਹੜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ, ਉਹਨਾਂ ਦੀ ਜਿਹੜੀ ਪੱਕੀ ਜ਼ਮਾਨਤ ਆ ਹੋ ਚੁੱਕੀ ਆ। ਉਹ ਤਕਰੀਬਨ ਪੰਜ ਛੇ ਵਜੇ ਦੇ ਉਹਨਾਂ ਨੂੰ ਰਿਹਾ ਹੋ ਜਾਣਾ, ਅਸੀਂ ਉਹਨਾਂ ਦਾ ਵੀ ਸਵਾਗਤ ਕਰਨਾ।
ਕਿੰਨੇ ਸਾਲ ਬਾਅਦ ਰਿਹਾਈ ਹੋਏਗੀ ਔਰ ਕਿਹੜੇ ਕਿਹੜੇ ਕੇਸ ਉਹਨਾਂ ਦੇ ਉੱਤੇ ਸੀਗੇ?
ਉਹਨਾਂ ਉੱਤੇ ਜਿਹੜਾ ਹੈਗਾ ਬੇਅੰਤ ਸਿੰਘ, ਜਿਹੜਾ ਬੇਅੰਤ ਕਾਂਡ ਵਾਲਾ, ਉਹ ਉਹਦੇ ਵਿੱਚ ਨਾਮਜ਼ਦ ਨੇ ਤੇ ਉਹਨਾਂ ਨੂੰ ਉਮਰ ਕੈਦ ਹੋਈ ਸੀ ਚੌਦਾਂ ਸਾਲ ਦੀ, ਪਰ ਉਹ ਉਨੱਤੀ ਤੀਹ ਸਾਲ ਬਾਅਦ ਜਿਹੜੇ ਹੈਗੇ ਨੇ ਉਹ ਪੱਕੇ ਰਿਹਾ ਹੋ ਰਹੇ ਨੇ। ਤੇ ਦੇਖੋ ਸਰਕਾਰਾਂ ਨੇ ਧੱਕਾ ਕਰਦੀਆਂ ਨੇ। ਜਿਹੜੇ ਬਾਕੀ ਸਿੰਘ ਨੇ, ਪਰਮਜੀਤ ਸਿੰਘ ਜੀ ਭਿਉਰਾ ਹੋਣੀ, ਭਾਈ ਜਗਤਾਰ ਸਿੰਘ ਤਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਦੀਪ ਸਿੰਘ ਖੈੜਾ, ਦਵਿੰਦਰਪਾਲ ਸਿੰਘ ਭੁੱਲਰ ਤੇ ਭਾਈ ਜਥੇਦਾਰ ਜਗਤਾਰ ਸਿੰਘ ਹਵਾਰੇ ਜਿਹੜੇ ਜਥੇਦਾਰ ਨੇ, ਉਹਨਾਂ ਨੂੰ ਵੀ ਛੇਤੀ ਰਿਹਾ ਕਰਨਾ ਚਾਹੀਦਾ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਜੇਲ੍ਹਾਂ ਨੇ, ਭਾਈ ਗੁਰਦੀਪ ਸਿੰਘ ਖੈੜੇ ਦੀ ਤਕਰੀਬਨ ਚੌਂਤੀ ਪੈਂਤੀ ਸਾਲ ਦੀ ਉਹਨਾਂ ਦੀ ਜਿਹੜੀ ਬੰਦੀ ਹੋ ਗਈ ਆ, ਤੇ ਭਾਈ ਜਗਤਾਰ ਸਿੰਘ ਤਾਰੇ ਹੋਣਾ ਦੀ ਸਾਰਿਆਂ ਦੀ, ਇਹਨਾਂ ਦੀ ਹਵਾਰਾ ਸਾਹਿਬ ਹੋਣਾ ਦੀ ਤੀਹ ਤੀਹ ਸਾਲ ਹੋ ਗਏ, ਉਨੱਤੀ ਉਨੱਤੀ ਸਾਲ ਹੋ ਗਏ। ਤੇ ਹੁਣ ਫਿਰ ਕਿਸ ਫੇਸ ਤੇ ਉਹ ਬੰਦ ਨੇ? ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, ਫਿਰ ਸਰਕਾਰ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਅਸੀਂ ਇਸੇ ਗੱਲ ਖਾਤਰ ਇੱਥੇ ਵੀਹ ਮਹੀਨਿਆਂ ਤੋਂ ਜੂਝ ਰਹੇ ਹਾਂ। ਮੀਂਹ ਕਣੀ ਦੇਖੋ ਅੱਜ ਕਿਸ ਤਰ੍ਹਾਂ ਬਾਰਿਸ਼ ਦੇ ਟਾਈਮ ਨੇ, ਚਾਰੇ ਪਾਸੇ ਚਿੱਕੜ, ਹਰ ਡੇਲੀ ਰੋਜ਼ ਇੱਥੇ ਮੀਂਹ ਪੈਂਦੇ ਨੇ ਤੇ ਫਿਰ ਵੀ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਪਰ ਅਸੀਂ ਡਟੇ ਹੋਏ ਹਾਂ। ਓਨਾ ਚਿਰ ਡਟੇ ਰਹਾਂਗੇ ਜਿੰਨਾ ਚਿਰ ਜਗਤਾਰ ਸਿੰਘ ਹਵਾਰਾ ਸਣੇ ਸਾਰੇ ਬਲਵੰਤ ਸਿੰਘ ਜੀ ਰਾਜੋਆਣਾ, ਸਾਰੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਓਨਾ ਚਿਰ ਅਸੀਂ ਇੱਥੇ ਬੈਠੇ ਹਾਂ।
ਕੱਲ ਕਿਹਦਾ ਕਿਹਦਾ ਸਾਥ ਮਿਲ ਰਿਹਾ ਤੁਹਾਨੂੰ? ਅਹ ਗੱਲਬਾਤ ਹੋਈ ਹੈ ਕਿ ਕਈ, ਕਿਉਂਕਿ ਚਿੱਠੀ ਵੀ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਲਿਖੀ ਸੀਗੀ, ਉਹਨਾਂ ਦੇ ਵਿੱਚ ਕਿਹਦਾ ਕਿਹਦਾ ਸਾਥ ਮਿਲ ਰਿਹਾ, ਕਿੰਨੇ ਕੁ ਇਕੱਠ ਕੱਲ ਹੋ ਜਾਣਾ?
ਦੇਖੋ ਜਿਹੜੀ ਦੇਖੋ ਜਿਹੜੀ ਤਾਲਮੇਲ ਕਮੇਟੀ ਆ ਉਹ ਉਹਨਾਂ ਦਾ ਕੰਮ ਆ, ਸਾਡਾ ਸਾਥ ਦੇਣਾ ਉਹਨਾਂ ਦਾ, ਜਿਹੜੀ ਗੱਲਬਾਤ ਕਿਸਾਨਾਂ ਨਾਲ ਕਰਨੀ ਜਾਂ ਹੋਰਾਂ ਨਾਲ, ਤੇ ਇਹ ਜਿਹੜੀ ਤਾਲਮੇਲ ਕਮੇਟੀ ਇੱਥੋਂ ਦੀ ਉਹਨਾਂ ਦਾ ਕੰਮ ਆ ਕਿਹਨੂੰ ਕਿਹਨੂੰ ਬੁਲਾਇਆ। ਅਸੀਂ ਤਾਂ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਕੱਲ੍ਹ ਨੂੰ ਹੁੰਮ ਹੁਮਾ ਕੇ ਕਿਸਾਨ ਜਥੇਬੰਦੀਆਂ ਵੀ, ਪੰਥਕ ਜਥੇਬੰਦੀਆਂ ਵੀ, ਸਮਾਜਿਕ ਜਥੇਬੰਦੀਆਂ ਵੀ, ਸਾਰੇ ਜਿੰਨੇ ਨੇ, ਕਿਉਂਕਿ ਸਾਡਾ ਫਰਜ਼ ਬਣਦਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਬੇਅਦਬੀ ਦਾ ਇਨਸਾਫ ਲੈਣ ਲਈ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਬੈਠੇ ਹਾਂ। ਇੱਥੇ ਸਾਡਾ ਕੋਈ ਨਿੱਜੀ ਸਵਾਰਥ ਨਹੀਂ ਹੈਗਾ। ਜਿਸ ਤਰ੍ਹਾਂ ਉਹ ਕਿਸਾਨੀ ਮੋਰਚੇ ਚੱਲਦੇ ਨੇ, ਦੇਖੋ ਉਹਦੇ ਵਿੱਚ ਉਹਨਾਂ ਦਾ ਆਪਦਾ ਨਿੱਜੀ ਸਵਾਰਥ ਹੁੰਦਾ, ਜ਼ਮੀਨਾਂ ਬਚਾਉਣ ਦਾ ਜਾਂ ਐਮ ਐਸ ਪੀਆਂ ਜਾਂ ਫਸਲਾਂ ਦੀ ਗਰੰਟੀ। ਅਸੀਂ ਨਾ ਤਾਂ ਫਸਲਾਂ ਦੀ ਗਰੰਟੀ ਮੰਗਦੇ ਹਾਂ, ਅਸੀਂ ਤਾਂ ਪੰਥ ਦੀ ਖਾਤਰ, ਗੁਰੂ ਸਾਹਿਬ ਦੀ ਖਾਤਰ ਇੱਥੇ ਬੈਠੇ ਹਾਂ। ਤੇ ਮੈਂ ਕਹਿਣਾ ਵੀ ਚਾਹੁੰਦਾ ਵੀ ਨੌਜਵਾਨਾਂ ਨੂੰ ਜਿਹਦੀਆਂ ਜ਼ਮੀਰਾਂ ਜਾਗਦੀਆਂ ਹੋਣਗੀਆਂ, ਕੱਲ੍ਹ ਨੂੰ ਪੰਦਰਾਂ ਅਗਸਤ ਨੂੰ ਉਹੀ ਪਹੁੰਚੂਗਾ। ਤੇ ਬਾਕੀ ਗੱਲ ਇਹ ਆ ਵੀ ਸਾਂਝੇ ਬਾਬੇ ਨੂੰ ਘੱਟ ਰੋਂਦੇ ਹੁੰਦੇ ਨੇ, ਉੱਥੇ ਤਾਂ ਪੇਟ ਦਾ ਸਵਾਲ ਆ ਨਾ, ਉੱਥੇ ਫਿਰ ਭੱਜੇ ਜਾਂਦੇ ਨੇ, ਬਿਨਾਂ ਬੁਲਾਉਣ ਦੀ ਲੋੜ ਨਹੀਂ ਹੁੰਦੀ ਉੱਥੇ। ਇੱਥੇ ਸਾਨੂੰ ਰੌਲਾ ਪਾਉਣਾ ਪੈਂਦਾ ਵੀ ਆਓ। ਇੱਥੇ ਹਰੇਕ ਜਿਹੜਾ ਜ਼ਮੀਰ ਜਾਗਦੀ ਵਾਲਾ ਉਹ ਪਹੁੰਚੂਗਾ, ਹਰ ਹਾਲਤ ਦੇ ਵਿੱਚ ਪਹੁੰਚੂਗਾ, ਪਹੁੰਚਣਾ ਵੀ ਚਾਹੀਦਾ। ਇਹ ਸਾਡਾ ਮੋਰਚਾ ਨਹੀਂ ਹੈਗਾ, ਇਹ ਗੁਰੂ ਗ੍ਰੰਥ ਤੇ ਪੰਥ ਦਾ ਮੋਰਚਾ ਲੱਗਿਆ ਹੋਇਆ। ਤੇ ਬਾਕੀ ਦੇਖੋ ਹੁਣ ਤੱਕ ਵੀਹ ਮਹੀਨਿਆਂ ਦੇ ਵਿੱਚ ਅਸੀਂ ਜਿਹੜੇ ਇਹ ਮੋਰਚੇ ਦੀ ਬਦੌਲਤ ਤਿੰਨ ਸਿੰਘ ਰਿਹਾ ਪੱਕੇ ਹੋ ਜਾਣੇ, ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਮੋਰਚੇ ਦੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਸਿੰਘ ਜਿੰਨੇ ਨੇ ਉਹ ਰਿਹਾ ਹੋਣਗੇ, ਫੇਰ ਅਸੀਂ ਇੱਥੋਂ ਜਾਣਾ ਨਹੀਂ, ਅਸੀਂ ਇੱਥੇ ਡਟੇ ਬੈਠੇ ਹਾਂ। ਗੁਰੂ ਸਾਹਿਬ ਕਿਰਪਾ ਕਰਨਗੇ ਜਿਹੜੇ ਛੇਤੀ ਨੇ ਬਾਕੀ ਸਿੰਘਾਂ ਦੀ ਵੀ ਰਿਹਾਈ ਹੋਣੀ ਆ।
ਬਹੁਤ ਬਹੁਤ ਧੰਨਵਾਦ ਜੀ। ਤੇ ਜਥੇਦਾਰ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਸੀਗੇ ਔਰ ਕੱਲ ਇੱਕ march ਕੱਢਿਆ ਜਾਣਾ ਔਰ march ਦੇ ਨਾਲ ਨਾਲ ਪੰਥਕ ਜਥੇਬੰਦੀਆਂ ਦੇ ਨਾਲ ਵੀ ਗੱਲ ਚੱਲ ਰਹੀ ਹੈ ਔਰ ਕਿਸਾਨ ਜਥੇਬੰਦੀਆਂ ਦੇ ਨਾਲ ਵੀ ਗੱਲ ਚੱਲ ਰਹੀ ਹੈ ਔਰ ਇੱਕ ਬੰਦੀ ਸਿੰਘ ਦੀ ਰਿਹਾਈ ਜਿਹੜੀ ਹੈ ਥੋੜੀ ਦੇਰ ਬਾਅਦ ਹੋਣ ਵਾਲੀ ਹੈ। ਤਮਾਮ ਗੱਲਬਾਤ ਕੀਤੀ ਹੈ, ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਹਰਦੀਪ ਦੇ ਨਾਲ ਕੌਮੀ ਇਨਸਾਫ ਮੋਰਚਾ ਮੋਹਾਲੀ।